ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਵਿਸ਼ਵਾਸ ਹੈ ਕਿ ਤੁਸੀਂ ਸਾਰੇ ਸਹੀ ਸਲਾਮਤ ਹੋ। ਆਓ ਆਪਾਂ ਪ੍ਰਾਰਥਨਾ ਨੂੰ ਕਰਾਂਗੇ। ਹਾਲੇਲੂਇਆ। ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੀ ਹਾਂ ਪ੍ਰਭੂ ਜੀ। ਤੁਹਾਡੇ ਚਰਨਾਂ ਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਰ, ਤੁਹਾਡੇ ਪਿਤਾ ਪਰਮੇਸ਼ਰ ਅੱਗੇ ਝੁਕਦੇ ਹਾਂ ਖੁਦਾਵੰਦ, ਤੇਰੀ ਹਜ਼ੂਰੀ ਚ ਆਉਂਦੇ ਹਾਂ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ। ਸਾਨੂੰ ਸੰਭਾਲ ਕੇ ਰੱਖਿਆ ਪੂਰੀ ਰਾਤ ਪਿਤਾ ਪਰਮੇਸ਼ਰ, ਤੁਹਾਡਾ thanks, ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ, ਮੈਂ ਲੰਮਾ ਪੈ ਗਿਆ, ਮੈਂ ਸੌਂ ਗਿਆ, ਮੈਂ ਜਾਗ ਉੱਠਿਆ, ਕਿਉਂਕਿ ਯਹੋਵਾ ਮੈਨੂੰ ਸੰਭਾਲਦਾ ਹੈ। ਸੱਚਮੁੱਚ ਪਿਤਾ ਪਰਮੇਸ਼ਰ, ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ। ਉਸੇ ਤਰ੍ਹਾਂ ਪੂਰਾ ਦਿਨ ਸੰਭਾਲ ਕੇ ਰੱਖਿਓ ਪਿਤਾ ਪਰਮੇਸ਼ਰ। ਖੁਦਾਵੰਦ, ਜਿੰਨੇ ਵੀ ਪਿਤਾ ਪਰਮੇਸ਼ਰ ਇਸ ਵੀਡੀਓ ਨੂੰ ਦੇਖ ਰਹੇ ਨੇ ਪਿਤਾ ਪਰਮੇਸ਼ਰ, ਇਸ ਵਚਨ ਨੂੰ ਸੁਣਨ ਪ੍ਰਭੂ, ਇਸ ਪ੍ਰਾਰਥਨਾ ਨੂੰ ਸੁਣਨ, ਤੇਰੇ ਨਾਮ ਦੇ ਵਿੱਚ ਚੰਗੇ ਹੋਣ ਮੇਰੇ ਪਿਤਾ ਪਰਮੇਸ਼ਰ, ਤੇਰੇ ਨਾਮ ਦੇ ਵਿੱਚ ਬਲੈਸ ਹੋਣ ਮੇਰੇ ਪਿਤਾ ਪਰਮੇਸ਼ਰ। ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ ਜੀ। ਸਾਰੀ ਬੇਨਤੀ ਦੁਆ ਤੁਹਾਡੇ ਬੇਟੇ ਯੀਸ਼ੂ ਦੇ ਨਾਮ 'ਚ ਮੰਗ ਲੈਂਦੀ ਹਾਂ, ਆਮੀਨ, ਆਮੀਨ। ਆਓ ਆਪਾਂ ਵਚਨ ਦੇ ਵਿੱਚ ਚੱਲਾਂਗੇ। ਵਿਵਸਥਾ ਵਿਵਰਣ ਉਸ ਦਾ 28 ਅਧਿਆਏ, ਉਸ ਦਾ ਇੱਕ ਵਚਨ। ਤਾਂ ਇਉਂ ਹੋਵੇਗਾ ਕਿ ਜੇ ਤੁਸੀਂ ਆਪਣੇ ਪਰਮੇਸ਼ਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ, ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਹਾਲੇਲੂਇਆ। ਮੈਂ ਫਿਰ ਤੋਂ ਵਚਨ ਪੜ੍ਹੂੰਗੀ, ਵਿਵਸਥਾ ਵਿਵਰਣ 28 ਉਹਦਾ ਇੱਕ ਅਧਿਆਏ। ਤਾਂ ਇਉਂ ਹੋਵੇਗਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਮਨ ਲਾ ਕੇ ਸੁਣੋ ਅਤੇ ਉਸ ਦੇ ਸਾਰੇ ਹੁਕਮਾਂ ਦੀ ਪਾਲਣਾ ਕਰਕੇ ਪੂਰਾ ਕਰੋ, ਜਿਨ੍ਹਾਂ ਦਾ ਮੈਂ ਅੱਜ ਤੁਹਾਨੂੰ ਹੁਕਮ ਦਿੰਦਾ ਹਾਂ, ਤਾਂ ਯਹੋਵਾ ਤੁਹਾਡਾ ਪਰਮੇਸ਼ਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਉੱਚਾ ਕਰੇਗਾ। ਹਾਲੇਲੂਇਆ। ਪਰਮੇਸ਼ਰ ਦੇ ਵਚਨ 'ਚ ਕੀ ਲਿਖਿਆ ਕਿ ਜੇ ਤੁਸੀਂ ਮੇਰੀ ਆਵਾਜ਼ ਨੂੰ ਮਨ ਲਗਾ ਕੇ ਸੁਣੋ, ਉਸ ਦੇ ਹੁਕਮਾਂ ਉੱਤੇ ਚੱਲੋ, ਉਸ ਦੀ ਪਾਲਣਾ ਕਰੋ, ਤਾਂ ਧਰਤੀ ਦੀਆਂ ਸਾਰੀਆਂ ਕੌਮਾਂ ਉੱਤੇ ਤੁਹਾਨੂੰ ਮੈਂ ਕੀ ਕਰੂੰਗਾ? ਉੱਚਾ ਕਰੂੰਗਾ। ਹਾਲੇਲੂਇਆ। ਪਰਮੇਸ਼ਰ ਦੀ ਆਵਾਜ਼ ਨੂੰ ਸੁਣੋ। ਆਦਤ ਪਾਓ ਕਿ ਪਰਮੇਸ਼ਰ ਦੀ ਆਵਾਜ਼ ਨੂੰ ਸੁਣੀਏ ਪ੍ਰਾਰਥਨਾ ਦੇ ਵਿੱਚ। ਹਾਲੇਲੂਇਆ। ਜਦੋਂ ਆਪਾਂ ਪ੍ਰਾਰਥਨਾ ਕਰਦੇ ਹਾਂ ਤਾਂ ਇੱਕ ਆਪਣਾ ਸਥਾਨ ਹੋਣਾ ਚਾਹੀਦਾ, ਇੱਕ ਸਮਾਂ ਹੋਣਾ ਚਾਹੀਦਾ ਜਦੋਂ ਆਪਾਂ ਪਰਮੇਸ਼ਰ ਦੇ ਨਾਲ ਸੰਬੰਧ ਬਣਾਉਣਾ। ਹਾਲੇਲੂਇਆ। ਤਾਂ ਕੀ ਹੈ, ਤੁਸੀਂ ਜੋ ਫਾਲਤੂ ਆਵਾਜ਼ਾਂ ਨੇ ਉਹਨਾਂ ਨੂੰ ਬੰਦ ਕਰੋ ਔਰ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਸਿੱਖੋ ਪ੍ਰਾਰਥਨਾ ਦੇ ਵਿੱਚ। ਹਾਲੇਲੂਇਆ। ਜਦੋਂ ਆਪਾਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਦੇ ਹਾਂ, ਉਹਦੇ ਉੱਤੇ ਚੱਲਦੇ ਹਾਂ, ਤਾਂ ਪਰਮੇਸ਼ਰ ਕੀ ਕਹਿੰਦਾ ਕਿ ਸਾਰੀਆਂ ਕੌਮਾਂ ਉੱਤੇ ਕੀ ਕਰੂੰਗਾ, ਤੁਹਾਨੂੰ ਮੈਂ ਉੱਚਾ ਕਰੂੰਗਾ। ਹਾਲੇਲੂਇਆ। ਅੱਗੇ ਦੋ ਵਚਨ ਦੇ ਵਿੱਚ ਲਿਖਿਆ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਉੱਤੇ ਆਉਣਗੀਆਂ, ਸਗੋਂ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ। ਹਾਲੇਲੂਇਆ। ਬਚਨ ਕੀ ਕਹਿ ਰਿਹਾ ਕਿ ਜੇ ਤੁਸੀਂ ਯਹੋਵਾ ਆਪਣੇ ਪਰਮੇਸ਼ਰ ਦੀ ਆਵਾਜ਼ ਸੁਣੋ ਤਾਂ ਇਹ ਸਾਰੀਆਂ ਅਸੀਸਾਂ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ, ਤੁਹਾਡੇ ਉੱਤੇ ਆਉਣਗੀਆਂ। ਜਿਹੜੀ ਤੁਸੀਂ ਬਲੈਸਿੰਗ ਸੋਚੀ ਨਹੀਂ ਹੋਣੀ, ਹਾਲੇਲੂਇਆ, ਉਹ ਪਰਮੇਸ਼ਰ ਕੀ ਕਹਿੰਦਾ? ਕਹਿੰਦਾ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ, ਕਿਉਂਕਿ ਪਰਮੇਸ਼ਰ ਦੇ ਵਚਨ 'ਚ ਲਿਖਿਆ, ਮੇਰੇ ਰਾਜ ਦੀ ਖੋਜ ਕਰ, ਸਾਰੀਆਂ ਆਸ਼ੀਸ਼ਾਂ ਬਰਕਤਾਂ ਤੇਰੇ ਪਿੱਛੇ ਪੈ ਪੈ ਕੇ ਮਿਲਣਗੀਆਂ। ਇਸ ਕਰਕੇ ਕੀ ਕਰਨਾ ਤੁਸੀਂ? ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਆ। ਹਾਲੇਲੂਇਆ।
ਤੁਸੀਂ ਪ੍ਰਾਰਥਨਾ ਕਰਨੀ ਆ, ਪਰਮੇਸ਼ਰ ਨੂੰ ਸਮਾਂ ਦੇਣਾ ਆ। 2.5 ਘੰਟੇ ਪਰਮੇਸ਼ਰ ਨੂੰ ਸਮਾਂ ਦੇਣਾ ਆ। 24 ਘੰਟਿਆਂ ਦੇ ਵਿੱਚੋਂ 2.5 ਘੰਟੇ ਬਣਦੇ ਨੇ ਆਪਣੇ ਸਾਹਾਂ ਦਾ ਦਸਵੰਧ। ਹਾਲੇਲੂਇਆ। ਜਦੋਂ ਆਪਾਂ ਪ੍ਰਾਰਥਨਾ ਕਰਦੇ ਹਾਂ, ਪਰਮੇਸ਼ਰ ਦੇ ਵਿੱਚ ਬਹਿੰਦੇ ਹਾਂ, ਹਜ਼ੂਰੀ ਦੇ ਵਿੱਚ, ਤਾਂ ਆਪਣਾ ਇੱਕ ਲਿੰਕ ਬਣ ਜਾਂਦਾ, ਪਰਮੇਸ਼ਰ ਦੇ ਨਾਲ ਰਿਸ਼ਤਾ ਬਣ ਜਾਂਦਾ। ਹਾਲੇਲੂਇਆ। ਜਦੋਂ ਰਿਸ਼ਤਾ ਬਣਦਾ ਆ, ਪਰਮੇਸ਼ਰ ਆਪਣੀ ਵੇਟ ਕਰਦਾ ਉਸ ਜਗ੍ਹਾ ਦੇ ਉੱਤੇ ਕਿ ਅੱਜ ਮੇਰਾ ਬੇਟਾ, ਅੱਜ ਮੇਰੀ ਬੇਟੀ ਆਊਗੀ, ਮੇਰੇ ਨਾਲ ਗੱਲਬਾਤ ਕਰੂਗੀ, ਬੈਠੂਗੀ। ਉਹ ਆਪਣੀ ਵੇਟ ਕਰਦਾ ਹੁੰਦਾ। ਜਦੋਂ ਆਪਾਂ ਇੱਕ ਦਿਨ ਨਹੀਂ ਬੈਠਦੇ ਤਾਂ ਪਰਮੇਸ਼ਰ ਆਪਾਂ ਨੂੰ ਲੱਭਦਾ ਆ ਕਿ ਮੇਰਾ ਬੇਟਾ, ਮੇਰੀ ਬੇਟੀ ਕਿੱਥੇ ਗਏ। ਹਾਲੇਲੂਇਆ। ਇਸ ਕਰਕੇ ਇੱਕ ਜਦੋਂ ਸਮਾਂ ਰੱਖਿਆ ਹੁੰਦਾ ਆਪਣਾ ਪਰਮੇਸ਼ਰ ਦੇ ਅੱਗੇ ਜਾਣ ਦਾ, ਤਾਂ ਪਰਮੇਸ਼ਰ ਕੀ ਆ, ਗੱਲ ਕਰਦਾ ਆ। ਹਾਲੇਲੂਇਆ। ਜਦੋਂ ਪ੍ਰਾਰਥਨਾ ਕਰਨੀ, ਇੱਕ ਖਾਲੀ ਕਮਰੇ ਦੇ ਵਿੱਚ ਬੈਠ ਜਾਓ। ਖਾਲੀ ਕਮਰੇ ਦੇ ਵਿੱਚ ਬੈਠ ਕੇ ਪਰਮੇਸ਼ਰ ਨੂੰ ਕਹੋ ਕਿ ਪਰਮੇਸ਼ਰ, ਮੈਂ ਤੇਰੀ ਆਵਾਜ਼ ਨੂੰ ਸੁਣਨਾ ਚਾਹੁੰਦਾ। ਮਨ ਲਗਾਓ ਪਰਮੇਸ਼ਰ ਦੇ ਵੱਲ, ਫਾਲਤੂ ਗੱਲਾਂ ਨੂੰ ਛੱਡ ਦਿਓ। ਹਰ ਇੱਕ ਟੈਨਸ਼ਨ ਨੂੰ ਸਾਈਡ ਤੇ ਕਰਕੇ ਬੈਠੋ, ਹਰ ਇੱਕ ਪ੍ਰੋਬਲਮ ਨੂੰ ਕਹੋ, ਪ੍ਰਭੂ ਤੂੰ ਮੇਰੇ ਆਹਮਣੇ ਸਾਹਮਣੇ ਆ, ਪ੍ਰਭੂ ਮੇਰੇ ਨਾਲ ਗੱਲਬਾਤ ਕਰ। ਹਾਲੇਲੂਇਆ। ਜਦੋਂ ਆਪਾਂ ਪਰਮੇਸ਼ਰ ਨੂੰ ਇਦਾਂ ਬੋਲਦੇ ਹਾਂ ਤਾਂ ਪਰਮੇਸ਼ਰ ਆਪਣੇ ਆਹਮੋ ਸਾਹਮਣੇ ਹੁੰਦਾ ਆ, ਪਰਮੇਸ਼ਰ ਆਪਣੇ ਨਾਲ ਗੱਲਬਾਤ ਕਰਦਾ ਆ। ਉਸ ਦੀ ਆਵਾਜ਼ ਨੂੰ ਸੁਣਨਾ ਸਿੱਖੋ ਔਰ ਉਸ ਤੇ ਚੱਲਣਾ ਸਿੱਖੋ। ਹਾਲੇਲੂਇਆ। ਪਰਮੇਸ਼ਰ ਕੀ ਬੋਲਦਾ ਹੈ ਆਪਾਂ ਨੂੰ, ਤਾਂ ਉਹਦੀ ਆਵਾਜ਼ ਨੂੰ ਸੁਣੋ, ਉਸ ਤੇ ਮਨ ਲਗਾਓ, ਤਾਂ ਪਰਮੇਸ਼ਰ ਕਹਿੰਦਾ ਸਾਰੀਆਂ ਕੌਮਾਂ ਉੱਤੇ ਮੈਂ ਤੁਹਾਨੂੰ ਉੱਚਾ ਕਰਾਂਗਾ। ਇੱਥੋਂ ਤੱਕ ਕਿ ਕਹਿੰਦੇ ਪਰਮੇਸ਼ਰ ਦਾ ਵਚਨ ਕਹਿੰਦਾ ਕਿ ਆਸ਼ੀਸ਼ਾਂ ਬਰਕਤਾਂ ਤੇਰੇ ਪਿੱਛੇ ਪੈ ਪੈ ਕੇ ਮਿਲਣਗੀਆਂ। ਕਈ ਵਾਰ ਆਪਾਂ ਜੋ ਸੋਚਿਆ ਨਹੀਂ ਹੁੰਦਾ, ਉਸ ਤੋਂ ਵੱਧ ਕੇ ਪ੍ਰਭੂ ਆਪਾਂ ਨੂੰ ਦੇ ਦਿੰਦਾ। ਹਾਲੇਲੂਇਆ। ਕਿਉਂਕਿ ਆਪਣੀ ਸੋਚ ਬਹੁਤ ਛੋਟੀ ਆ, ਪਰਮੇਸ਼ਰ ਦੀ ਸੋਚ ਬਹੁਤ ਵੱਡੀ ਆ। ਹਾਲੇਲੂਇਆ। ਇਸ ਕਰਕੇ ਤੁਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ, ਉਸ ਦੇ ਉੱਤੇ ਮਨ ਲਗਾਉਣਾ ਆ। ਹਾਲੇਲੂਇਆ। ਔਰ ਸੱਚਮੁੱਚ ਮੇਰਾ ਵਿਸ਼ਵਾਸ ਹੈ ਕਿ ਮੇਰਾ ਪਰਮੇਸ਼ਰ ਤੇ ਤੁਹਾਡਾ ਪਰਮੇਸ਼ਰ ਧਰਤੀ ਦੀਆਂ ਕੌਮਾਂ ਉੱਤੇ ਤੁਹਾਨੂੰ ਕੀ ਬਣਾਏਗਾ? ਉੱਚਾ ਕਰੇਗਾ। ਔਰ ਸਾਰੀਆਂ ਆਸ਼ੀਸ਼ਾਂ ਬਰਕਤਾਂ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ। ਦੇਖੋ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ 3 ਵਚਨ ਦੇ ਵਿੱਚ ਕਿ ਮੁਬਾਰਕ ਹੋਵੋਗੇ ਤੁਸੀਂ ਸ਼ਹਿਰ ਵਿੱਚ ਅਤੇ ਮੁਬਾਰਕ ਹੋਵੋਗੇ ਤੁਸੀਂ ਆਪਣੇ ਖੇਤ ਵਿੱਚ। ਮੁਬਾਰਕ ਹੋਵੋਗੇ ਤੁਹਾਡੇ ਸਰੀਰ ਦਾ ਫਲ, ਤੁਹਾਡੀ ਜ਼ਮੀਨ ਦਾ ਫਲ ਅਤੇ ਤੁਹਾਡੇ ਡੰਗਰ ਦਾ ਫਲ, ਤੁਹਾਡੇ ਚੌਣੇ ਦਾ ਵਾਧਾ ਤੇ ਤੁਹਾਡੀ ਇੱਜੜ ਦੇ ਬੱਚੇ। ਮੁਬਾਰਕ ਹੋਵੋਗੇ ਤੁਸੀਂ ਤੁਹਾਡੀ ਖਾਰੀ ਅਤੇ ਤੁਹਾਡਾ ਪਰਾਤੜਾ। ਮੁਬਾਰਕ ਹੋਵੋਗੇ ਤੁਸੀਂ ਆਪਣੇ ਅੰਦਰ ਆਉਣ ਵਿੱਚ ਅਤੇ ਬਾਹਰ ਜਾਣ ਵਿੱਚ। ਹਾਲੇਲੂਇਆ। ਪਰਮੇਸ਼ਰ ਕਹਿੰਦਾ ਮੁਬਾਰਕ ਹੋ ਤੁਸੀਂ ਮੇਰੇ ਨਾਮ ਦੇ ਵਿੱਚ, ਜਦੋਂ ਤੁਸੀਂ ਜਾਂਦੇ ਹੋ ਕਿਤੇ ਬਾਹਰ ਜਾਣ ਦੇ ਵਿੱਚ, ਆਉਣ ਦੇ ਵਿੱਚ, ਤੁਹਾਡੇ ਇੱਜੜ, ਤੁਹਾਡੇ ਖੇਤ, ਤੁਹਾਡਾ ਸਰੀਰ, ਤੁਹਾਡੇ ਡੰਗਰ, ਹਾਲੇਲੂਇਆ, ਸਭ ਕੁਝ ਕਹਿੰਦਾ ਕੀ ਆ? ਮੁਬਾਰਕ ਆ। ਜਦੋਂ ਆਪਾਂ ਪਰਮੇਸ਼ਰ ਦੇ ਨਾਮ ਦੇ ਵਿੱਚ, ਪਰਮੇਸ਼ਰ ਦਾ ਨਾਮ ਲੈ ਕੇ ਕਿਤੇ ਵੀ ਜਾਂਦੇ ਆ, ਕਿਤੇ ਵੀ ਕੰਮ ਕਰਨ ਜਾਂਦੇ ਆ, ਤਾਂ ਪਰਮੇਸ਼ਰ ਦੀ ਅੱਗੇ ਪ੍ਰਾਰਥਨਾ ਕਰਕੇ ਜਾਂਦੇ ਹਾਂ, ਪ੍ਰਭੂ ਨੂੰ ਅੱਗੇ ਰੱਖ ਕੇ ਜਾਂਦੇ ਹਾਂ, ਤਾਂ ਪਰਮੇਸ਼ਰ ਦਾ ਵਚਨ ਕੀ ਕਹਿੰਦਾ? ਕਹਿੰਦਾ ਮੁਬਾਰਕ ਹੋਵੋਗੇ ਤੁਸੀਂ ਅੰਦਰ ਜਾਣ ਵਿੱਚ, ਮੁਬਾਰਕ ਹੋਵੋਗੇ ਤੁਸੀਂ ਬਾਹਰ ਜਾਣ ਵਿੱਚ। ਹਾਲੇਲੂਇਆ।
ਪਰਮੇਸ਼ਰ ਨੇ ਕੀ ਕਿਹਾ? ਮੁਬਾਰਕ ਹੋਵੋਗੇ ਤੁਸੀਂ। ਸਭ ਚੀਜ਼ਾਂ ਨੂੰ ਪਰਮੇਸ਼ਰ ਨੇ ਬਲੈਸ ਕੀਤਾ ਆ। ਹਾਲੇਲੂਇਆ। ਇਹ ਆਸ਼ੀਸ਼ਾਂ ਪ੍ਰਭੂ ਨੇ ਆਪਾਂ ਨੂੰ ਦਿੱਤੀਆਂ ਨੇ। ਇਹ ਆਸ਼ੀਸ਼ਾਂ ਕਦੋਂ ਮਿਲਣੀਆਂ ਨੇ? ਜਦੋਂ ਆਪਾਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਨਾ ਆ ਮਨ ਲਗਾ ਕੇ। ਹਾਲੇਲੂਇਆ। ਤਾਂ ਸੱਚਮੁੱਚ ਮੇਰਾ ਵਿਸ਼ਵਾਸ ਆ ਕਿ ਅੱਜ ਇਸ ਵਚਨ ਨਾਲ ਪਰਮੇਸ਼ਰ ਨੇ ਤੁਹਾਡੇ ਨਾਲ ਗੱਲ ਕੀਤੀ ਆ। ਤੁਸੀਂ ਪਰਮੇਸ਼ਰ ਨਾਲ ਟਾਈਮ ਸਪੈਂਡ ਕਰੋਗੇ, ਪਰਮੇਸ਼ਰ ਨੂੰ ਵੱਧ ਤੋਂ ਵੱਧ ਟਾਈਮ ਦਿਓਗੇ ਔਰ ਉਹਦੀ ਆਵਾਜ਼ ਨੂੰ ਸੁਣੋਗੇ ਔਰ ਉਸ ਦੇ ਉੱਤੇ ਮਨ ਲਗਾਓਗੇ, ਤਾਂ ਮੇਰਾ ਵਿਸ਼ਵਾਸ ਆ ਕਿ ਪਰਮੇਸ਼ਰ ਕਦੇ ਵੀ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਗਾ। ਉਹ ਆਸ਼ੀਸ਼ਾਂ ਬਰਕਤਾਂ ਸੱਚਮੁੱਚ ਤੁਹਾਡੇ ਪਿੱਛੇ ਪੈ ਪੈ ਕੇ ਮਿਲਣਗੀਆਂ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਨਾਲ ਬਲੈਸ ਕਰੇ, ਆਸ਼ੀਸ਼ ਕਰੇ, ਬਲੈਸ ਕਰੇ। ਔਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਅੱਗੇ ਤੁਸੀਂ ਸ਼ੇਅਰ ਕਰਨਾ ਤਾਂ ਕਿ ਹੋਰਾਂ ਤੱਕ ਵੀ।